ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਵਲੌਗ ਆਪਣਾ ਹੋਣ ਵਾਲਾ ਅੱਜ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਤੇ। ਤੇ ਯਾਤਰਾ ਆਪਣੀ ਦਸ ਤੋਂ ਪੰਦਰਾਂ ਵੀਹ ਦਿਨ ਤੱਕ ਹੋ ਸਕਦੀ ਆ। ਤੇ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਡੇਲੀ ਵਲੌਗ ਮਿਲਣਾ ਵਾ। ਆਪਣੇ ਵਲੌਗ ਦੇ ਤੁਹਾਨੂੰ ਹਰ ਇੱਕ ਜਾਣਕਾਰੀ ਸ਼ੇਅਰ ਕੀਤੀ ਜਾਊ ਤੁਹਾਡੇ ਨਾਲ, ਕਿੱਥੇ ਤੁਸੀਂ ਸਟੇ ਕਰ ਸਕਦੇ ਜੇ, ਕਿਹੜਾ ਰਾਹ ਸੇਫ ਆ, ਕਿੱਥੇ ਕੀ ਮਾਹੌਲ ਚੱਲਣ ਡਿਆ, ਕਿੱਦਾਂ ਦਾ ਮੌਸਮ ਆ, ਤੁਹਾਡੇ ਨਾਲ ਹਰ ਇੱਕ ਸ਼ੇਅਰ ਕਰਦੇ ਰਵਾਂਗੇ। ਤੇ ਚੱਲਦੇ ਆ, ਟਾਈਮ ਅੱਗੇ ਬੜਾ ਹੋ ਗਿਆ, ਲੇਟ ਬਹੁਤ ਜ਼ਿਆਦਾ ਹੋ ਗਿਆ ਤੇ ਵੀਰ ਆਪਣੇ ਤਿਆਰ ਖੜੇ ਆ। ਤੇ ਇੱਧਰ ਰਾਜਾ ਵੀਰ ਨਾਲ ਚੱਲਿਆ ਆਪਣੇ, ਉਹਦਾ ਵੀਰ ਵੀ ਤੇ ਪਿੰਦਾ ਵੀਰ ਵੀ ਆਪਣੇ ਨਾਲ ਹੀ ਆ। ਚੱਲਦੇ ਆ, ਨਿਕਲਦੇ ਆ ਆਪਾਂ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਗੱਡੀ ਆਪਣੀ ਪੂਰੀ ਰੈਡੀ ਆ, ਵੇਖ ਸਕਦੇ
ਇਦਾਂ ਨਾ ਲੈਣਾ ਵੀਡੀਓ ਬਣਾ ਕੇ
ਪੂਰੀ ਕੈਮ ਲੱਗਣੀ ਕਿ ਨਹੀਂ ਬਲੈਰੋ ਦੱਸੋ। ਬਲੈਰੋ ਦਾ ਡਰਾਈਵਰ ਵੇਖ ਲਓ ਤੁਸੀਂ ਭਲਾ, ਡਰਾਈਵਰ ਪੂਰਾ ਕੈਂਟ ਆ। ਆਓ ਇੱਕ ਪੈਟਰੋਲ, ਉਹ ਭਰਾ ਨੂੰ ਲੋੜ ਆ ਡੀਜ਼ਲ ਦੀ।
ਤੈਨੂੰ ਵਿਘਨ ਅਨੁਸਾਰ ਜਾਈਏ, ਤੈਨੂੰ ਵਿਘਨ ਅਨੁਸਾਰ ਆਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਚਲੋ।
ਵਾਹਿਗੁਰੂ ਜੀ ਕੀ ਫਤਿਹ।
ਕਾਰਡ ਨਹੀਂ, ਕਾਰਡ ਨਹੀਂ ਇਹ ਗੱਡੀ ਵਾਲਾ ਕਾਰਡ ਟੋਲ ਟੈਕਸ ਦਾ।
ਲੋਕ ਹਟਾਓ ਭਰਾ, ਅਸੀਂ ਥੱਲੇ ਲਵਾਉਣੀ।
ਲਓ ਜੀ, ਪਹੁੰਚ ਗਏ ਆਪਾਂ ਬਾਬਾ ਮਨ ਸਾਹਿਬ। ਦਸ ਵੀਹ ਮਿੰਟ ਹੀ ਹੋਏ ਹਲੇ ਘਰੋਂ ਤੁਰੇ ਆਪਾਂ, ਤੇ ਅਸੀਂ ਸੋਚਿਆ ਚਲੋ ਮੱਥਾ ਟੇਕ ਲੈਨੇ ਬਾਬੇ ਦੇ। ਲੱਸੀ ਦਾ ਬਾਟਾ।
ਧਿਆਨ ਨਾਲ
ਪਹਿਲੀ ਪੇਮੈਂਟ ਤੇ ਤੈਨੂੰ ਸ਼ਾਪਿੰਗ ਕਰਾਉਣੀ ਸਹਿਲ।
ਹੁਣ ਹੀ ਕਰਾ ਦੇ, ਬਾਹਰ ਦਾ ਤੈਨੂੰ ਪਤਾ ਨਹੀਂ।
ਇਹ ਪਹਾੜੀ ਏਰੀਆ ਲੱਗਣ ਡਿਆ ਪਿਆ ਨਾ।
ਕਿੱਥੇ ਗਿਆ ਦਰਸ਼ਨ ਲਈ?
ਇੱਕ ਮਿੰਟ ਬਾਬੂ।
ਆਪਾਂ ਨੂੰ ਪੂਰੇ ਤਿੰਨ ਘੰਟੇ ਹੋ ਗਿਆ ਤੁਰਿਆਂ ਨੂੰ, ਤੇ ਆਪਾਂ ਰਾਹ ਦੇ ਵਿੱਚ ਰੁਕੇ ਵੀ ਤੇਲ ਪਾਉਣ ਨੂੰ, ਆਪਾਂ ਨਹੀਂ ਵਲੋਗ ਬਣਾ ਸਕੇ ਉੱਥੋਂ। ਤੇ ਹੁਣ ਆਪਾਂ ਲੁਧਿਆਣੇ ਆ ਤੇ ਹਲੇ ਚਾਰ ਘੰਟੇ ਚਾਰ ਘੰਟੇ ਲੱਗ ਜਾਣੇ, ਆਪਾਂ ਦੇਹਰਾਦੂਨ ਰੁਕਣਾ ਅੱਜ ਰਾਤ। ਤੇ ਦਿਖਾਉਂਦੇ ਆ ਤੁਹਾਨੂੰ ਅੱਗੇ। ਆਪਾਂ ਰੁਕੇ ਆ, ਵੇਖੋ ਨਜ਼ਾਰਾ ਪੂਰਾ ਸ਼ਾਮਾਂ ਦਾ ਵਿਊ ਪੂਰਾ ਨਜ਼ਾਰੇ ਵਾਲਾ। ਤੇ ਆਪਾਂ ਰੁਕੇ ਆ ਹੁਣ ਅੰਬਾਲਾ ਸ਼ਹਿਰ, ਤੇ ਆਪਾਂ ਚਾਹ ਪੀਣ ਲੱਗੇ ਆ। ਸਾਨੂੰ ਘੱਟੋ ਘੱਟ ਪੰਜ ਛੇ ਘੰਟੇ ਹੋ ਗਿਆ ਤੁਰੇ ਨੂੰ, ਤੇ ਹਲੇ ਤਿੰਨ ਚਾਰ ਘੰਟੇ ਹੋਰ ਲੱਗ ਜਾਣੇ ਆ। ਆਪਾਂ ਰਿਸ਼ੀਕੇਸ਼ ਰੁਕਣਾ ਜਾ ਕੇ, ਤੇ ਚਾਹ ਪੀਨੇ ਆ ਤੇ ਨਾਲੇ ਕਰਦੇ ਆ ਚੈੱਕ ਕਿੱਦਾਂ ਦਾ ਬਣਾਉਂਦੇ ਆ ਚਾਹ ਚੂਹ, ਕੀ ਹਿਸਾਬ ਕਿਤਾਬ ਆ। ਤੇ ਰੋਟੀ ਆਪਾਂ ਹਲੇ ਅੱਗੇ ਜਾ ਕੇ ਖਾਣੀ ਆ, ਬੰਦੇ ਥੱਕ ਥੁੱਕ ਗਏ ਸੀ ਤੇ ਉਹਦੇ ਕਰਕੇ ਆਖਿਆ ਗਰਮੇ ਬੰਦੇ ਗਰਮ ਗਰਮ ਕਰ ਦਈਏ। ਤੇ ਸਹਿਲ ਆਪਣਾ ਵੀ ਗਰਮ ਹੋਣ ਲੱਗਾ ਵਾ, ਇਹ ਅੱਗੇ ਗਰਮ ਹੀ ਰਹਿੰਦਾ। ਬੰਦੇ ਆਪਣੇ ਵੇਖੋ ਕੀ ਕਾਂਡੇ ਉਧਰ, ਹਲੇ ਇਹਨਾਂ ਨੇ ਸ਼ੇਰਾਂ ਨੂੰ ਬਾਥਰੂਮ ਹੀ ਨਹੀਂ ਲੱਭਣ ਡੇ ਤੇ ਹੱਥ ਧੋਣ ਡੇ, ਬਾਥਰੂਮ 'ਚ ਧੋਏ ਤੇ ਇੱਧਰ ਵੀ ਧੋਣ ਡੇ ਆ।
ਤੇ ਆਪਣੀ ਸ਼ੇਰਨੀ ਇੱਧਰ ਖਲੋਤੀ ਆ ਵਾਈਟ ਕਲਰ ਦੀ। ਵੇਖੋ ਲੁੱਕ ਵੇਖੋ ਤੁਸੀਂ ਗੱਡੀ ਦੀ।
ਲੈ ਚੱਲੀ ਇਹ ਹੈਗੀ ਇੱਕ ਮਿੰਟ ਕਰਤਾ ਹੀ ਉਹ ਲਿਆਉਣੀ।
ਚਾਏ ਇੱਕ ਹੋਰ ਫੜੇ ਕੱਪ ਉਧਰ।
ਇੱਕ ਹੋਰ ਫੜਾ ਦੇ।
ਮੈਂ ਮੈਂ ਸਾਰਾ
ਆਪਣੇ ਡਰਾਈਵਰ ਸਾਹਿਬ ਹਲੇ ਉਧਰ ਗਏ ਆ।
ਚੱਲ ਗਏ ਨਹੀਂ।
ਕੀ ਹੋ ਗਿਆ ਡਰਾਈਵਰ ਸਾਹਿਬ? ਲੈ ਲਓ।
ਲੈ ਲਓ ਭੁਜੀਆ ਭਾਜੀ ਲੈ ਲਓ, ਲੈ ਲਓ, ਕੋਈ ਗੱਲ ਨਹੀਂ।
ਪੰਜ ਪਿਕਸਲ ਚ ਨਹੀਂ ਪਿਕਸਲ ਨਾਲ ਚੀਜ਼ ਕਰੀ।
ਔਰ ਦੋ
ਹਾਂ ਬਸ ਠੀਕ।
ਹਾਂਜੀ, ਆਪਾਂ ਪੀ ਲਈ ਚਾਹ ਤੇ ਲੈ ਲੈ ਲਿਮਕੇ। ਆਪਾਂ ਖਲੋਤੇ ਸੀ ਅੰਬਾਲੇ, ਹੁਣ ਆਪਾਂ ਪਾਉਣ ਲੱਗੇ ਚਾਲੇ।
ਲਓ ਜੀ, ਆਪਣਾ ਬਿੱਲ ਪੇ ਕਰਤਾ ਆਪਾਂ ਤੇ ਅੱਗੇ ਦੀ ਲੋਕੇਸ਼ਨ ਹੁਣ ਵੇਖਣ ਲੱਗੇ ਆ। ਵੀਰ ਹੋਣੀ ਪੂਰੇ ਨਜ਼ਾਰੇ 'ਚ ਵਾ।
ਦੇਖ ਲਈ ਆ।
ਹੁਣ ਇੱਥੋਂ ਕਿੱਥੇ ਜਾਣਾ ਆਪਾਂ?
ਤੇ ਪਾਉਨੇ ਆ ਹੁਣ ਚਲਾਣੇ ਅੱਗੇ ਆਪਾਂ। ਤੇ ਲੋਕੇਸ਼ਨ ਅੱਗੇ ਦੀ ਪਤਾ ਨਹੀਂ ਸੀ ਲੱਗਣ ਦੀ, ਤੇ ਹੁਣ ਮੈਪ ਤੇ ਲਾਇਆ ਵਾ ਤੇ ਮੈਪ ਦੇ ਹਿਸਾਬ ਨਾਲ ਚੱਲਾਂਗੇ। ਤੇ ਗੱਡੀ ਆਪਣੀ ਥੋੜੀ ਗਰਮ ਹੋ ਗਈ ਸੀ, ਉਹਨੂੰ ਠੰਡੀ ਕਰ ਲਈਏ ਮਾੜੀ ਜਿਹੀ ਨਾਲੇ।
ਗੱਡੀ ਦਾ ਤੇਲ ਪਾਣੀ ਚੈੱਕ ਕਰ ਲਓ ਗੱਡੀ।
ਪਾਉਣਾ ਵੀਰ ਪਾਣੀ ਵਿੱਚ?
ਪਾਣੀ ਉਹ ਨੀ ਪਰਾਂ ਹੋਣਾ ਪਿੰਦਿਆ ਵੇ ਪਿੰਦੇ। ਮੈਂ ਕੂਲੈਂਟ ਪੈਣਾ ਨਹੀਂ ਵਿੱਚ ਇਹਦੇ।
ਜਗਾੜ ਅਸੀਂ ਸਾਰਾ ਲਿਆਂਦਾ ਆਪਣੇ ਨਾਲ ਹੀ। ਲਓ ਜੀ, ਪੀਣ ਦਾ ਜੁਗਾੜ ਕਰ ਲਿਆ ਆਪਾਂ, ਪਾਣੀ ਤਾਣੀ ਰੱਖ ਲਿਆ, ਫਰੂਟੀਆਂ ਵਗੈਰਾ ਰੱਖ ਲਈਆਂ।
ਟਾਇਰ ਟੂਰ ਚੈੱਕ ਕਰ ਲਓ।
ਪੂਰਾ ਓਕੇ ਆ ਗੱਡੀ ਆਪਣੀ, ਹੁਣ ਸ਼ੇਰ ਨਹੀਂ ਚੱਲੂਗੀ ਪੂਰੀ।
ਟਾਇਰ ਟੂਰ ਓਕੇ ਆ ਸਾਰੇ?
ਓਕੇ, ਰਿਪੋਰਟਾਂ ਓਕੇ।
ਚਲੀਏ।
ਖਿੱਚੀਏ ਗੱਡੀ ਫਿਰ? ਚਲੋ ਫਿਰ।
ਸਹੀ ਮਿੱਠਾ ਹੈ।
ਵਧੀਆ ਜੀ ਜੀ।
ਚੱਲ ਬਣਾ ਦੇ ਬਣਾ ਦੇ।
ਦੇ ਦੇ
ਕਿਤਨੇ?
ਮੈਂ ਮੈਂ ਖਲੋਣਾ ਦੁਕਾਨ।
ਕੇਜੀ ਦੇ ਦੇ।
ਹੋਰ ਕੀ ਲੈਣਾ ਮੈਂ, ਤੂੰ ਦੱਸ।
ਬੱਲੇ ਬੱਲੇ, ਕੀ ਤੋਦੇ ਵੀਰ ਲੈਣੇ ਕੇਲੇ?
ਹੈਂ?
ਲੈ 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 ਕੇਲੇ ਵੀ।
ਵੇਖ ਲਾ
ਤੋਦਾ ਨਹੀਂ ਗੱਲ ਕੋਈ ਨਹੀਂ, ਤੋਦਾ ਵੀਰ ਹੋ ਗਿਆ ਨਾਰਾਜ਼ ਹੈ।
ਕੇਲਾ ਤੇਰੇ ਸਾਰੇ ਜਾਣਾ ਹੋਰ ਕੀ ਆ।
ਡੈਡੀ ਦੇ ਨਾਂ ਨਾ ਲੈ,
ਵੀਰ ਹੋ ਗਿਆ ਨਾਰਾਜ਼, ਵੀਰ ਹੋ ਗਿਆ ਨਾਰਾਜ਼, ਮੰਨੋ ਭਾਵੇਂ ਨਾ ਮੰਨੋ।
ਹਾਂ,
ਡੈਡੀ ਦਾ ਨਾਂ ਨਾ ਲੈ, ਮੈਂ ਪਹਿਲਾਂ ਦੱਸ।
ਲਵ you, love you, love you truck ਭਰ ਕੇ ਵੇਖ ਕਿਤੇ ਪਲਟਾ।
ਡੈਡੀ ਦਾ ਨਾਂ ਲੈਂਦੀ ਇਹ ਜਾਣ ਕੇ, ਡੈਡੀ ਦਾ ਨਾਂ ਲੈਂਦੇ ਜੀ।
ਹੈ?
ਚੈੱਕ ਕਰੋ ਖਾ ਕੇ।
ਆ ਲੋ।
ਓਏ ਅੰਕਲ ਦਾ ਨਾਮ ਲੈ ਲਾ, ਸਾਡੇ ਭਰਾ ਦਾ ਨਾਮ ਲੈਣਾ ਵੱਡੇ ਦਾ।
ਚਲੋ ਖਾ ਕੇ ਚੈੱਕ ਕਰ ਲਈਏ।
ਪੂਰਾ ਨਜ਼ਾਰਾ ਵੱਜਿਆ ਪਿਆ ਕੇ। ਕਰੋ ਚੈੱਕ ਵੀਰੇ।
ਹਾਂ।
ਨਾਥ ਉਹ
ਓ ਮਾਈ ਗੋਡ, ਇਹ ਲਿਖਿਆ ਹੀ ਆਵੇ ਲਾ ਮਾਮਾ ਆਹ ਫਿਲਮ ਵਾਲਾ ਇਹ ਆ ਆ
ਇਹ ਵੀ
ਫਿਲਮ ਵਾਲਾ ਹੈ, ਖਾ ਕੇ ਵੇਖੋ।
ਆ ਇਹ ਹੈਗਾ ਇਹ ਕਿੱਥੇ ਆ ਵੇ ਆ ਵੇ।
ਇਹ ਲੱਭ ਗਿਆ ਈ ਓ।
ਕੇਲੇ ਲੈਣੇ?
ਲੈ ਵੀਰ ਨੂੰ ਕੁਝ ਲੱਭ ਗਿਆ ਈ।
ਐਮ ਲਿਖਿਆ ਚਾਹੀਦਾ ਸੀ ਇਹਦੇ ਤੇ।
ਐਮ ਕਿਉਂ ਸੱਚਾ ਪਿਆਰ ਐਮ ਤੇ?
ਐਮ
ਅਹਿਮਦ
ਉਹ ਠੀਕ ਆ।
ਨਹੀਂ, ਐਮ ਤੇ ਨਹੀਂ ਹੈ।
ਅਹਿਮਦ ਤੇ ਮੋਮ
ਆ ਫੜਾਈ ਪਏ।
ਮਾਮਾ
ਠੀਕ ਆ।
ਖਾ ਕੇ ਵੇਖੋ, ਮੈਂ ਤੁਹਾਨੂੰ ਕਹਿੰਦਾ ਵੀ ਮਿੱਠਾ ਕਿਦਾਂ ਦਾ ਵਾ।
ਓਕੇ ਆ, ਚਲਿਏ ਫਿਰ।
ਚਲੋ ਫਿਰ ਹੁਣ ਫਿੱਕਾ ਹੋਵੇ ਮਿੱਠਾ ਹੋਵੇ, ਹੁਣ ਚੱਲੇਗਾ।
Okay okay.
ਚਲੋ ਜੀ, ਇਹ ਚੱਲੇ ਤੁਰ ਪਏ।
ਔਰ ਜੀ ਸ਼ੀਸ਼ੇ ਆਪਣੇ ਹੋ ਗਏ ਗੰਦੇ, ਤੇ ਉਹਦੇ ਕਰਕੇ ਅਸੀਂ ਸੋਚਿਆ ਸਾਫ ਸੁਥਰਾ ਕਰ ਲਈਏ ਰਾਜ ਖਿਲਾਰ ਕੇ ਗੱਡੀ।
ਉਹ ਡਰ ਗਿਆ ਹੀ ਪਾਣੀ ਨਾਲ।
ਤੇ ਤੁਸੀਂ ਵੇਖ ਸਕਦੇ
ਓਹੋ, ਨਿੱਕੇ ਉਹ ਵਾਲੀ ਹੋਈ ਇੱਕ ਦੀ ਉਦੋਂ ਹੀ ਬਾਹ ਵਾਲੀ
ਕਿਹੜੀ ਆੜੀ ਭੈਣ ਚ ਬਲੈਰੋ ਪੂਰੀ ਨਜ਼ਾਰੇ ਵਾਲੀ ਹੈਗੇ, ਪੂਰੀ ਸ਼ਾਨਦਾਰ ਲੱਗਣ ਦੀ। ਵੇਖੋ ਤੁਸੀਂ, ਘੈਂਟ ਲੱਗਣ ਦੀ ਪੂਰੀ।
ਡਰ ਗਿਆ ਟਪਕ ਗਿਆ।
ਚਲਿਏ,
ਪਾਣੀ ਭਾਈ ਕੇ ਰੱਖ।
ਚਲੋ ਫਿਰ। ਇਹ ਸਹੀ ਆਉਂਦੀ ਆ। ਇਹ ਐ ਲੱਗਣ ਡਿਆ ਨੀ ਮੈਂ ਪੂਰਾ ਜੈਂਟਲਮੈਨ, ਨੰਗੇ ਪੈਰੀ ਤੁਰਿਆ ਫਿਰਨ ਡਿਆ। ਨਿੱਕਰਾਂ ਤੋਂ ਨਾ ਮਖੌਲ ਕਰੇ ਹੁਣ ਕੋਈ ਵੀ ਹਰੇ ਰੰਗ ਦੀ ਨਿੱਕਰ ਪਾਈ ਆ, ਮੈਂ ਤਾਂ ਹੈ ਹੀ ਇੱਕੋ ਆ। ਉਹ ਬਾਬੇ ਦੇ ਪਾਇਆ, ਉਹ ਘਰੇ ਪਾਉਣੀ ਮੈਂ। ਕੀ ਕਿੱਥੇ ਪਹੁੰਚੇ ਆਪਾਂ? ਸਾਵਣ ਬਿਹਾਰ ਕਲੋਨੀ, ਇਹ ਕਲੋਨੀ ਦਾ ਨਾਂ ਲਿਖਿਆ ਵਾ। ਹੈ ਕਿੱਥੇ ਆਪਾਂ?
ਆਪਾਂ ਸਹਾਰਨਪੁਰ ਲੱਗੇ
ਉਹ ਤਾਂ ਜਿਮ ਵੱਜਣ ਡਈ ਵੇ, ਪੂਰਾ ਜ਼ੋਰ ਚੱਲਣ ਡਿਆ।
ਉਧਰ। ਮੈਂ ਗਿਆ ਨਾ ਹੁਣ ਮੈਂ।
ਰਿਸ਼ੀਕੇਸ਼ ਇੱਥੋਂ ਹੈਗਾ ਵਾ ਇੱਕ ਘੰਟੇ ਦਾ ਰਾਹ ਰਹਿ ਗਿਆ ਵਾ, ਤੇ ਪਹਿਲਾਂ ਆਪਾਂ ਰੋਟੀ ਖਾਣੇ ਆ ਤੇ ਫੇਰ ਜਾਂਦੇ ਆ। ਉਹਨਾਂ ਤੋਦਾ ਵੀਰ ਪੂਰਾ ਸੈੱਟ ਹੋਇਆ ਕੰਮ। ਤੇ ਇਹ ਟੌਫੀਆਂ ਖਾ ਖਾ ਵੀ ਸੈੱਟ ਹੋ ਗਿਆ।
ਇਹ ਟੋਪੀਆਂ ਖਾ ਖਾ ਕੇ।
ਵੀਰ ਨੂੰ ਉਲਟੀਆਂ ਹੁੰਦੀਆਂ ਤੇ ਟੌਫੀਆਂ ਲੈ ਕੇ ਆਏ ਨਾਲ ਪੰਡ ਸਾਰੀ। ਤੇ ਰਾਜਾ ਵੀਰ ਆਪਣਾ ਡਰਾਈਵਰ ਵੇਖੋ ਪੂਰੀ ਹੈਗੀ ਨੀ ਵੇ, ਪੂਰੀ ਫੀਲਿੰਗ ਹੈ।
ਉਹ ਲਿਖੋ ਵੈਲਡਿੰਗ ਬਾਥਰੂਮ।
ਵੇਖਨੇ ਆ ਰੋਟੀ ਹੁਣ ਕੀ ਕੀ ਖਾਣ ਨੂੰ ਆ ਤੇ ਫਿਰ ਕਰਦੇ ਆ ਸੈੱਟ।
ਉਹ ਭਰਾ ਇੱਧਰ ਬਾਥਰੂਮ ਹੀ, ਉੱਧਰ ਰੋਟੀ ਦਾ ਹੀ ਉਹ।
ਇੱਧਰ ਬਾਥਰੂਮ ਹੀ
ਤਾਂ ਕੋਈ ਨਾ।
ਇਹ ਹਲੋ।
ਉਹ ਲੱਗੀ ਆਪਣੀ ਬਲੈਰੋ, ਵੇਖ ਲਓ ਪੂਰੀ ਘੈਂਟ ਲੱਗਣ ਦੀ ਨਹੀਂ ਬਾਹਰ ਖਲੋਤੀ ਜਗ ਬੁਝ ਕਾਂਡਿਆ ਦਾ ਟੱਪ। ਆਪਾਂ ਮੰਗਾਈ ਆ ਦਾਲ ਮੱਖਣੀ ਤੇ ਕੜਾਈ ਪਨੀਰ, ਤੇ ਬਾਕੀ ਜੋ ਵੀ ਹੈਗਾ ਤੁਹਾਨੂੰ ਪਤਾ ਹੀ ਆ। ਪੂਰੇ ਟੇਸਟੀ ਬਣੀ, ਮੈਂ ਚੈੱਕ ਕੀਤੀ ਆ ਤਾਂ ਨਜ਼ਾਰੇ ਵਾਲੀ ਆ।
ਹਾਂਜੀ ਹਾਂਜੀ।
ਰਾਜਵੀਰ ਪੂਰਾ ਆਉਂਦਿਆ ਮਜ਼ਾ ਖਾਂਦਾ ਕਿ ਨਹੀਂ?
ਮੈਂ ਮੀਆਂ ਮੀਆਂ
ਆਪਾਂ ਆਪਾਂ ਰਿਸ਼ੀਕੇਸ਼ ਪਹੁੰਚਣ ਨੂੰ ਇੱਕ ਘੰਟੇ ਦਾ ਰਾਹ ਰਹਿ ਗਿਆ, ਰੋਟੀ ਖਾਂਦੇ ਰਹੋ।
ਮੀਆਂ ਮੀਆਂ। ਚਲੋ ਖਾ ਕੇ ਹੁਣ ਤੁਹਾਨੂੰ ਮਿਲਦੇ ਆ ਸਿੱਧਾ, ਆਪਾਂ ਤੁਰਨ ਲੱਗਿਆ।
ਹਾਂਜੀ, ਆਪਾਂ ਪ੍ਰਸਾਦਾ ਛਕ ਲਿਆ, ਚਾਹ ਦਾ ਮਾਰਿਆ ਆਰਡਰ, ਕੱਪ ਕੱਪ ਚਾਹ ਪੀ ਕੇ ਤੇ ਹੁਣ ਮਾਰ ਚੱਲੇ
ਨਹੀਂ, ਰੋਟੀ ਤੁਹਾਨੂੰ ਕੀ ਸਹੀ ਲੱਗਾ ਅਸਲ 'ਚ ਰੋਟੀ ਇੱਥੋਂ ਦੀ?
ਪ੍ਰਸਾਦਾ।
ਰੋਟੀ ਸਬਜ਼ੀਆਂ ਸਾਰੀਆਂ ਸਹੀ ਯਾਰ, ਬਹੁਤ ਟੇਸਟੀ।
ਆਹੋ, ਇਹ ਗੱਲ ਹੈ ਯਾਰ, ਬੰਦੇ ਹਨਾ ਮਤਲਬ ਕਿ ਇੱਥੇ ਰੁਕਣਾ ਚਾਹੀਦਾ ਹਰ ਇੱਕ ਬੰਦੇ ਨੂੰ, ਜਦੋਂ ਮਤਲਬ ਕਿ ਆਪਾਂ ਹੇਮਕੁੰਟ ਸਾਹਿਬ ਨੂੰ ਜਾਣਾ।
ਹਾਂ,
ਇੱਧਰ ਰਾਜੇ ਵੀਰ ਨੇ ਪੂਰੀ ਵੇ
ਇੱਧਰ ਵੇਖ, ਇੱਧਰ ਜਾਖਾ।
ਥੋੜੀ ਬਾਬਾ
ਪੂਰੀ ਬਾ
ਇਹ ਰਾਸ਼ਨ ਇਹਨਾਂ ਨੂੰ ਮਿਲਿਆ ਲੇਟ, ਇਹ ਤਾਂ ਕਹਿੰਦੇ ਹੋਣੇ ਗੂੜੀ
ਆਹੋ,
ਲੜ ਗਿਆ, ਲੜ ਗਿਆ, ਇਹ ਕਦੇ ਲੜ ਗਿਆ।
ਬਾਬਾ। ਇਹ ਆਸ਼ਕ ਬਾਬਾ।
ਆਸ਼ਕ ਬਾਬਾ।
ਇਹ ਗੱਲ ਨਾ ਕਰੇ, ਇਹ ਚੀਜ਼ ਕੱਟਣਾ ਪੈਣਾ, ਇਹ ਚੀਜ਼ ਕੱਟਣਾ ਪੈਣਾ।
ਇਹ ਇਹੀ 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 ਸੀਨ ਦੇ ਤੁਹਾਨੂੰ ਲੋਕ ਦੀਵਾਨੇ ਆ।
ਹਾਂ, ਦੱਸ ਦੋ ਵੀਰ ਆਪਣੀ ਜ਼ਬਾਨੀ ਜਗ੍ਹਾ।
ਆ ਇੱਧਰ ਸਰਪੰਚ ਬਾਬਾ, ਸਰਪੰਚ ਬਾਬਾ।
ਸਰਪੰਚ ਬਾਬਾ।
ਹਾਂਜੀ।
ਇਹ ਆਪਣੇ ਸਰਪੰਚ ਸਾਹਿਬ ਆ ਪਿੰਡ ਦੇ।
ਆਹੋ।
ਵੀਰ ਮੂੰਹ 'ਚ ਗੱਲਾਂ ਕਰਨ ਡਿਆ ਕੋਈ।
ਹੈ।
ਰਾਜੀ ਵੀਰ, ਵੀਰ ਮੂੰਹ ਮੂੰਹ 'ਚ ਗੱਲਾਂ ਕਰਦਾ ਵਾ।
ਜਿਹੜੀ ਪਰ ਗੱਲ ਕਹਿ ਦੀ ਨਾ, ਉਹਦੇ ਭਾਵੇਂ ਉਹ ਗੱਲ ਨਹੀਂ ਹੁਣ ਮਿੱਟੀ ਹੋਣੀ।
ਹਾਲ ਫੇਰ ਰੋਟੀ ਕਿੱਥੋਂ ਤੱਕ ਲਾਈ ਹੈ, ਤੂੰ ਪਤਾ ਲੱਗਾ ਰੋਟੀ ਖਾ ਕੇ ਆਇਆ ਵਾ।
ਝੁਕੇਗਾ ਨਹੀਂ,
ਉਧਰ ਵੀਰ ਦਾ ਐਕਸ਼ਨ ਵੇਖ ਪਹਿਲਾਂ।
ਉਹ
ਵੀਰ ਕਰੀ ਫੇਰ ਐਕਸ਼ਨ।
ਝੁਕੇਗਾ ਨਹੀਂ ਸਾਲਾ। ਪਰ ਉਹਨੂੰ ਮੈਂ ਤਾਂ ਕਹੀ ਵੀ ਉਹ ਮਿੱਠਾ ਤੇਜ਼ ਪਾਈ
ਇਹ
ਆ ਮਿੱਠਾ ਤੇਜ਼
ਆਹੋ।
ਕਹਿਤਾ ਹੋਰ ਜ਼ਿਆਦਾ ਕਹਿ ਕੇ ਨਾ ਪਵਾ ਲਈ।
ਕਿਆ।
ਫੇਰ ਹੀ ਕੰਮ ਖੇਡਣਾ ਕਿ ਮਿੱਠਾ ਤੇਜ਼ ਹੋਊਗਾ ਦੇ।
ਰੋਟੀ ਖਾਧੀ ਆ ਸੈਂਟਰ ਦੀ
ਹਾਂ ਵੀਰਾ ਭਰਾ ਲਿਆਵਾਂ ਗਲਾਸੀ
ਹਾਂ।
ਨਾ ਧੱਕਾ ਨਾ ਕਰੋ।
ਮੈਂ ਨਹੀਂ ਆਪਣੀ ਦੇਣੀ।
ਉਦਲਾ ਦਾ ਵੀਰਾ ਦਾ ਮੈਂ ਨਹੀਂ ਦੇਣੀ ਚਾਹ।
ਹਾਂ ਨਹੀਂ ਠੀਕ ਆ, ਆਪਣੀ ਮਨ ਤੱਕ ਸਾਰੀ ਘੱਟ ਲੱਗਣ ਦੀ
ਵੇਲਾ ਵੀਰਾ ਦਾ ਮੈਂ ਨਹੀਂ ਚਾਹ ਦੇਣੀ।
ਆ।
ਚਾਹ
ਆ ਵੀ ਅੱਗੇ ਇਹਦੇ ਵਰਗੇ ਨੇ ਦੰਦ ਮਾਰੇ ਨੇ ਗਲਾਸੀਆਂ ਕਾਲੀਆਂ
ਗਲਾਸੀ ਦੁਕਾਨ ਟੁੱਟੀ ਆ ਤੇ ਵੀਰਾ ਦਾ ਦੰਦ ਮਾਰੇ ਆ।
ਆ। ਇਹਦੇ ਵਰਗੇ ਨੇ ਦੰਦ ਮਾਰੇ ਨੇ, ਗਲਾਸੀ ਨੂੰ ਕੀ ਹੋਣਾ ਹੈ? ਮਜ਼ਬੂਤ ਆ।
ਰਾਇਆ ਵੀਰ ਕੋਲ ਮਦਾ ਰੌਣਕੀ ਹੋ। ਰਾਏ ਵੀਰ ਤੂੰ ਵਲੌਗ ਵਲੂਗ ਪਾਇਆ ਕਰ।
ਆ ਫੇਰ ਗਲਾਸੀਆਂ ਟੱਕਰ ਗਈਆਂ ਸੀ।
ਹਾਂ, ਇਹਨੇ ਨੇ ਸ਼ਹਿਰ ਛੱਡਣਾ, ਇਹਨਾਂ ਨੇ ਸਾਰੇ ਸਹਿਣਾ।
ਉਹ ਇੱਥੇ ਨਾ ਨਾ ਉਹੀ ਹੈ ਸ਼ਾਰਟ ਲੈ ਲੈ
ਹਾਂ ਪਰ ਢਾਬਾ ਚੇਂਜ ਵਾ।
ਗਲਾਸੀਆਂ ਢਾਬਿਆਂ ਦੂਬਿਆਂ ਦੀ।
ਨਹੀਂ, ਪਰ ਢਿੱਡ ਦਾ ਅੰਦਰ ਗੱਲ ਆ ਭਾ ਯਾਰ, ਤੂੰ ਚੰਗਾ ਬੜਾ ਕਬੱਡੀ ਦਾ ਪਲੇਅਰ ਆ ਯਾਰ।
ਹੁਣ ਪਲੇਸ ਫੇਰ ਆਵਾਂਗੇ ਨਾ
ਕਾਹਦੇ ਪਲੇਅਰ ਹੋਣ ਦੇ ਵਿਆਹੇ ਗਏ ਕੇ ਬਾਅਦ ਕੰਮ ਸੋਚ ਗਏ।
ਹੈ।
ਉਹਦੇ ਬੂਟਾਂ ਦੇ ਬਣਾ ਸੈਲੋ ਟੇਪ ਵਾਲੇ ਕੱਢੇ ਨਵੇਂ।
ਸਾਰਾ ਕੁਝ ਵਿੱਚ ਹੀ ਹੁਣ। ਕੀ?
ਨਾ ਨਾ ਏਦਾਂ ਕਹਿ
ਨਹੀਂ, ਹੁਣ ਤਾਂ ਕੁਝ ਨਹੀਂ ਹੈਗਾ, ਥੱਲੇ ਥੱਲੇ ਆ।
ਤਾਰ ਫੜ ਕੇ ਉਹਨਾਂ ਨੇ ਬੱਤੀ ਬੰਦ
ਇੱਥੇ ਲੱਗ ਹੱਥ ਵੀ ਨਹੀਂ ਪਹੁੰਚਣਾ।
ਹੈ।
ਫਿਰ ਗੱਲ ਹੋ ਕਿੱਧਰ ਕਿੱਧਰ
ਨਹੀਂ ਨਹੀਂ, ਹੁਣ ਗੱਲ ਪਲਟਾਉਣ।
ਹੂੰ ਐਵੇਂ ਕੋਈ ਗੱਲ ਨੀ, ਕੁਰਸੀ ਡਾ ਵੀਰ ਦੇ ਥੱਲੇ।
ਅਸੀਂ ਤਕੜਾ ਨਹੀਂ ਆ, ਫੜ ਵੀਰ ਮੇਰਾ ਤਗੜਾ ਕੇ
ਨਹੀਂ, ਉਹ ਬਾਬੇ ਨੇ ਚੱਲਿਆ ਵਾ, ਉਹਦੀ ਮਨੋਕਾਮਨਾ ਪੂਰੀ ਹੈ।
ਨਿੱਕਾ ਦਾ ਸਾਈਜ਼ ਇੱਕੋ ਹੀ ਆ।
ਕੁਝ ਆ ਜਾ
ਨਾ ਤਾਂ ਇੱਕੋ ਸਾਈਜ਼ ਆ, ਨੂੰ ਨਹੀਂ ਸਕਦਾ।
ਆਹੋ।
ਤੈਨੇ ਇੰਦਰ ਸਾਦਾ ਜਿਹੜਾ ਵੀਰ ਕਹਿੰਦਾ ਵੀ ਸਾਡੇ ਵੀ ਸਾਈਜ਼ ਦਾ ਹੀ ਆ।
ਰਾਜਾ ਮੈਂ ਦਾ ਹੱਥ ਲਾ
ਆਹੋ।
ਥੋੜਾ ਕੁ ਫਰਕ ਹੋਊਗਾ।
ਲਾ।
ਉਹ ਤੇ ਮੱਖੀਆਂ ਨੇ ਉਹ ਮੱਖੀਆਂ ਨੇ ਕਿ
ਇਹ ਓਏ ਓਏ ਓਏ।
ਓਏ ਹੱਥ
ਨਹੀਂ ਨਹੀਂ ਆਡੀਆਂ ਚੁੱਕ ਕੇ ਵੀਰ ਕੋਸ਼ਿਸ਼ ਤੇ ਪੂਰੀ ਕਰਨ ਲੱਗਾ ਸੀ।
ਉਹ ਬੂਟ ਉੱਤੇ ਪਾਏ
ਉਹ ਤੁਸੀਂ ਤਾਂ ਹੈਗੇ ਬਾਬੇ।
ਢਿੱਡ ਨੇ ਸਾਥ ਨਹੀਂ ਦਿੱਤਾ।
ਚਾਹ ਪੀ ਲੈਂਦੇ, ਜਾਣਾ ਤਾਂ ਨਹੀਂ ਮੇਰਾ ਕਰਨਾ।
ਆ ਦੋ ਇੰਚ ਦਾ ਫਰਕ ਹੈਗਾ, ਉਹਨਾਂ ਕੁ ਵੀ ਹੱਥ ਵਿੱਚ ਫਸਾ ਲਿਆ ਨਾ।
ਚਾਹ ਪੀ
ਹੈਂ?
ਦੋ ਇੰਚ ਹੱਥ ਫਸਾ ਲਿਆ, ਇੰਨਾ ਕੁ ਫਰਕ ਹੈਗਾ।
ਉਹ ਕਹਿੰਦਾ ਸਤਾਈ ਹਜ਼ਾਰ ਬੋਰ ਤੇ ਲੱਗਾ ਵਾ ਤੇ ਬਹੁਤੀ ਗੱਲ ਕਰ ਸਤਾਈ ਹਜ਼ਾਰ ਮੂੰਹ ਤੇ ਮਾਰਨਾ, ਕਹਿੰਦਾ ਮੈਂ ਬਾਹਰ ਕਰ ਦੇਣਾ ਮੋਟਰ ਤੇ ਨੂੰ।
ਆਹੋ।
ਓਏ ਚੱਲ ਵੀਰ, ਸੌਂਫ ਖਾ ਲਾ ਥੋੜੀ ਜਿਹੀ, ਉਹਦੇ ਨਾਲ ਸੈੱਟ ਹੋ ਜਾਂਦਾ।
ਆ ਖਾ ਲਾ ਵੀਰ ਤੂੰ ਤੇ, ਆਪਾਂ ਤੇ ਚਾਹ ਪੀ ਲਈ ਆ, ਤੁਸੀਂ ਤੇ ਖਾਓ।
ਕੱਚੀ ਖਾ ਕੇ ਇਹਨੂੰ ਟਕਾਰ ਆਉਂਦਾ। ਕੱਲੀ ਸੌਂਫ ਲਿਓ, ਕੱਲੀ ਸੌਂਫ
ਹਾਂ
ਚਾਹ ਨਹੀਂ ਪੀਣੀ ਵੀ ਨੇ?
ਕੱਲੀ ਸੌਂਫ ਲੈ ਕੇ ਚਿੱਥੀ ਜਾਓ, ਚਿੱਥੀ ਜਾਓ, ਵੇਖੋ।
ਕੱਲੀ ਸੌਂਫ ਕਹਿਣ ਡਿਆ ਆ। ਆ ਖਾਣ ਦਾ ਨਾ ਫੇਰ ਚਮਚਾ ਲਿਪੜਿਆ ਤੇਰਾ।
ਇੰਨੇ ਗੋਲੀ ਮੋਟੀ
<laughs> ਭਰਾ ਰੋਟੀ ਲੈ ਦੇ ਚਾਹ।
ਖੁੱਲ ਗਈ ਤੁਹਾਡੀ ਅੰਦਰੋਂ।
ਫੇਰ ਪੜ ਲਿਆ ਕਬੀਰ। ਬਿੱਲ ਬਾਰਾਂ ਸੌ ਰੁਪਿਆ, ਬਾਰਾਂ ਸੌ ਬਿੱਲ ਆ ਗਿਆ ਜੀ।
ਸੌ ਸਾਰੀ ਉੱਤੇ ਵਾਲਾ, ਸੌ ਸੌ
ਹਾਂ,
ਬਿੱਲ ਦਿਖਾ ਦੇ ਆਪਣਾ।
ਸਾਰੀ ਉੱਪਰ ਵਾਲਾ ਬਿੱਲ ਦੇ
ਬਾਰਾਂ ਸੌ ਰੁਪਿਆ ਬਿੱਲ ਆ ਗਿਆ।
ਆਉਣ ਲੱਗਦਾ ਰਹੇ।
ਫਿਰ ਵੀ ਜਾਇਜ਼ ਆ।
ਫੜੋ ਵੀਰ ਜੀ, ਫੜੋ ਫੜੋ ਫੜੋ,
ਇੱਕ ਰੋਟੀ ਖਾਧੀ ਅੰਮ੍ਰਿਤਸਰ ਤੇ ਮੈਂ
ਜੇ ਤੈਨੂੰ ਨਹੀਂ ਜਾਪਦਾ ਜੀਐਸਟੀ ਪਾ ਦੇ ਵਿੱਚ।
ਵਧਾ ਦੇ।
ਹਾਂ।
ਜੀਐਸਟੀ ਵੀ ਕੱਟੀ ਜਾਂਦਾ ਨਾ।
ਰਾਤੀ ਨਾਲ ਹੀ ਖਾਣੀ ਆ।
ਆਹੋ।
ਹਾਂ,
ਆ ਜੀ ਐਸ ਟੀ ਪਈ।
ਸਾਂਭਣ ਦੀ ਦਿੱਕਤ ਆਉਣੀ ਉਦੋਂ ਮੈਂ ਕਿਹਾ ਆਪਾਂ।
ਸੌ ਰੁਪਿਆ ਦੋ ਨਹੀਂ
ਚਾਹ ਦਾ
ਠੀਕ ਆ ਜੀ ਐਸ ਟੀ।
ਮਾਮਾ ਟੀ ਲਿਆ ਵਾ ਕਰੀ।
ਪੇਟ ਭਰ ਕੇ ਖਾਇਆ ਹੈ।
ਹਾਂ,
ਠੀਕ ਆ।
ਉਹ ਸਾਰਾ ਪੜ੍ਹ ਕੇ ਦੱਸ।
ਕਾਲਾਂ ਟੀ ਈ ਏ ਟੀ।
ਓਏ, ਪੜ੍ਹ ਕੇ ਦੱਸ ਸਾਰਾ।
ਕੀ ਕੀ ਆ?
ਠੀਕ ਆ।
ਵੇਲਾ ਵੀਰ, ਵੀਰ ਨੇ ਵੇਲਾ ਪੜ ਕੇ ਮਿੰਟ ਮਿੰਟ ਦੱਸਤਾ ਸੀ।
ਇਹ ਇਹ ਇਹਦਾ ਇਹਦਾ ਹਿਸਾਬ ਕਿਤਾਬ ਬਰਾਬਰ ਰੱਖ। ਤਿੰਨ ਪਿਓ ਪੁੱਤ ਆਂਡੇ ਗਿਣ ਕੇ ਰੱਖ ਦੇ ਇੱਕ ਟਰੇ 'ਚ
ਕਿੰਨੇ ਖਾਂਦੇ?
ਆਪੋ ਆਪਣੇ।
ਤੇ ਇਹਨਾਂ ਦੇ ਤਿੰਨੇ ਜਣੇ।
ਹਾਂ, ਇਹਨਾਂ ਇਹਨਾਂ ਸਕੈਚ ਰੱਖੇ, ਰੰਗ ਲਾ ਲੈਂਦੇ ਆ ਵੱਖਰਾ ਵੱਖਰਾ।
ਉਹਦੇ ਮਦਰਾਸੀ, ਮੈਂ ਕਿਹਾ ਮਦਰਾਸੀ ਵਾਂਗੂ ਨਹੀਂ, ਉਹਨਾਂ ਅੰਡਾ ਇੱਕ ਪਾਸੇ ਰੱਖਿਆ ਹੁੰਦਾ ਤੇ ਸਾਰਾ
ਮਾਮਾ ਉਧਰ ਨੂੰ ਬਣਾ ਇਹਦੇ ਗੱਲਾਂ ਕਰਨੇ।
ਸਾਰੇ ਆਉਂਦੇ ਵਿੱਚ।
ਘੁਮਾ ਘੁਮਾ ਕੇ ਨਾ ਲਾਸਟ ਖਾਂਦੇ ਸਾਰਾ।
ਆਂਡਾ।
ਉਹ ਜੇ ਨੇਪਾਲੀ ਜੇ
ਮਦਰਾਸੀ।
ਉਹ ਇੱਕ ਹੁੰਦੀ ਆ, ਉਹ ਹੱਥ ਚੈਨਾਂ ਦੇ ਮੀਟ ਲਗਾ ਲੈਂਦੇ ਆ, ਢੱਕ ਲੈਂਦੇ ਆ ਕਮੀਜ਼।
ਬਸ ਕਰ ਕਰ।
ਕੁੜੀ ਵਾਲੀ ਤਾਂ ਉਹਨਾਂ ਦੀ ਜਾਓ ਫੜ ਕੇ ਲਿਆ ਜੀ।
ਉਹ ਕੜਾਈ ਪਨੀਰ ਦੇ ਇੱਕ ਦੇ ਪੈਸੇ ਕਿੰਨੇ ਸੀ?
ਮੈਂ ਗਿਆ ਨਾ ਹੁਣ ਮੈਂ।
ਸਹੀ ਨਹੀਂ ਉਹ ਕੈਂਪ। ਪਹੁੰਚ ਗਿਆ ਰਿਸ਼ੀਕੇਸ਼ ਤੇ ਆਪਾਂ ਘੱਟੋ ਘੱਟ ਅੱਠ ਨੌ ਘੰਟੇ ਦਾ ਸਫ਼ਰ ਤੈਅ ਕੀਤਾ ਵਾ ਤੇ ਇੱਥੇ ਰਾਤ ਆਪਾਂ ਸਟੇ ਕਰਨਾ ਵਾ, ਇੱਥੇ ਰੁਕਣਾ ਆਪਾਂ ਤੇ ਰੂਮ ਪਹਿਲਾਂ ਜਾ ਕੇ ਲੈਨੇ ਆ ਤੇ ਫੇਰ ਦੱਸਦੇ ਆ। ਜਿੰਨੇ ਵੀ ਸਟੇ ਕਰਨਾ ਨਾ ਆਣ ਕੇ ਰਿਸ਼ੀਕੇਸ਼ ਕਰ ਸਕਦਾ ਜੇ। ਗੁਰਦੁਆਰਾ ਦੀ ਨਾਂ ਵੇਖ ਸਕਦੇ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼, ਇੱਥੇ ਸਟੇ ਕਰ ਸਕਦੇ, ਬਹੁਤ ਵਧੀਆ ਵਾ। ਤੇ ਜਾ ਕੇ ਤਾਂ ਵੇਖਨੇ ਅੱਗੇ ਰੂਮ ਕਿੱਦਾਂ ਦਾ, ਕੀ ਹਿਸਾਬ ਕਿਤਾਬ ਜੇ।
ਤੁਹਾਨੂੰ ਦਿਖਾਉਂਦੇ ਆ।
ਰੂਮ ਦੀ ਪਰਚੀ ਕਟਵਾ ਲਈ, ਆਪਾਂ ਨੂੰ ਰੂਮ ਮਿਲ ਗਿਆ ਵਾ। ਗਿਆਰਾਂ ਸੌ ਰੁਪਏ ਦਾ ਰੂਮ ਮਿਲਿਆ, ਵਧੀਆ ਏਸੀ ਰੂਮ। ਸਟੇ ਕਰਨਾ ਵਧੀਆ ਤੁਸੀਂ ਕਰ ਸਕਦੇ, ਰੂਮ ਵੀ ਓਕੇ ਰਿਪੋਰਟ ਆ ਕਹਿੰਦੇ ਪੂਰੀ। ਤੇ ਲੋਕੇਸ਼ਨ ਵੇਖ ਸਕਦੇ ਗੁਰਦੁਆਰਾ ਸਾਹਿਬ ਦੀ, ਪੂਰੀ ਸ਼ਾਨਦਾਰ ਆ, ਓਕੇ ਰਿਪੋਰਟਾਂ ਵਾ। ਆਹ ਲੰਗਰ ਹਾਲ ਆ ਇੱਧਰ ਸਾਹਮਣੇ ਲੱਗਾ ਕਿ ਉਹ ਪੱਗਾਂ ਬੰਨਣ ਨੂੰ ਆ, ਲੰਗਰ ਹਾਲ ਹੀ ਆ ਇੱਧਰਲੀ ਸਾਈਡ ਤੇ।
ਆਹ।
ਹਾਂ, ਸਟੈਚੂ ਬਣਾਇਆ ਨਾ ਇਹ
ਹੂੰ। ਉਹ।
ਉਹਨਾਂ ਦਾ ਵਾ ਦੂਜੇ ਭਾਈ ਕਨ੍ਹਈਆ ਜੀ ਦਾ, ਪਾਣੀ ਪੀਉਂਦੇ
ਹੂੰ।
ਲੋਕੇਸ਼ਨ ਪੂਰੀ ਕਾਇਮ ਆ ਨਾ।
ਪੈਸਾ ਲਾਇਆ ਨਾ ਗੁਰਦੁਆਰੇ ਦਾ।